ਅੱਜ ਆਪਾਂ ਤੁਹਾਡੇ ਸਾਰਿਆਂ ਵਾਸਤੇ ਬਹੁਤ ਸੋਹਣੀ ਵੀਡੀਓ ਲੈ ਕੇ ਪਹੁੰਚੇ ਹਾਂ। ਇੱਕ ਤਾਂ ਆਪਾਂ ਘਰ ਲੈ ਕੇ ਪਹੁੰਚੇ ਹਾਂ ਜੀ, ਸਾਢੇ ਕੁ ਤਿੰਨ ਲੱਖ ਰੁਪਈਆ ਡਿਮਾਂਡ ਹੈ, ਘਾਟਾ ਵਾਧਾ ਕੀਤਾ ਜਾਊਗਾ। ਸਾਢੇ ਤਿੰਨ ਲੱਖ ਦੇ ਵਿੱਚ ਕੀ ਆਉਂਦਾ ਤੁਸੀਂ ਆਪ ਹੀ ਦੇਖ ਲਓ ਜੀ। ਰਜਿਸਟਰੀ ਵਾਲੀ ਜਗ੍ਹਾ, ਪੂਰਾ ਖੁੱਲ੍ਹਾ ਡੁੱਲਾ ਘਰ ਹੈ ਤੇ ਇੱਕ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ। ਪੂਰੀ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ। ਕਿਸੇ ਨੇ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਕੁਝ ਵੀ ਵੇਚਣਾ ਹੈ, ਆਪਣੇ ਕੋਲੇ ਭੇਜੋ। ਇੱਕ ਵੀਡੀਓ ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ, ਨੰਬਰ ਆਪਣਾ ਪੂਰੀ ਵੀਡੀਓ 'ਚ ਉੱਪਰ ਹਮੇਸ਼ਾ ਲਿਖਿਆ ਰਹਿੰਦਾ ਜੀ। ਤੇ ਪਹਿਲੀ ਗੱਡੀ ਤੋਂ ਆਪਾਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਜੇ ਪਹਿਲਾਂ ਆਪਾਂ ਗੱਲ ਕਰੀਏ ਤਾਂ ਡਿਜ਼ਾਇਰ ਗੱਡੀ ਆਪਣੇ ਕੋਲੇ ਪਹੁੰਚੀ ਹੈ। ਬਾਰੀ ਸਿਰ ਆਪਾਂ ਕੱਲੀ ਕੱਲੀ ਗੱਲ ਕਰਾਂਗੇ, ਵੀਡੀਓ ਨੂੰ ਸਕਿਪ ਨਾ ਕਰਿਓ, ਪੂਰੀ ਦੇਖਿਓ, ਤੁਹਾਨੂੰ ਸਾਰਾ ਕੁਝ ਵਧੀਆ ਲੱਗੂਗਾ, ਪੂਰਾ ਨਜ਼ਾਰਾ ਆਊਗਾ ਜੀ। ਗਿਆਰਾਂ ਮਾਡਲ ਵੀ ਡੀ ਆਈ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, ਡਿਜ਼ਾਇਰ punjab ਨੰਬਰ 'ਚ। ਟਾਇਰ ਦੇਖੋ, ਟਾਇਰ ਟੱਪਾ ਬਹੁਤ ਵਧੀਆ, ਟਾਇਰਾਂ 'ਚ ਅਲਾਈ ਲੱਗੇ ਹੋਏ ਨੇ, ਉਹ ਵੀ ਤੁਸੀਂ ਦੇਖੋ। ਧੂਰੀ ਗੱਡੀ ਖੜੀ ਹੈ, ਜੇ ਕਿਸੇ ਨੇ ਦੇਖਣੀ ਹੈ ਧੂਰੀ ਜਾ ਕੇ ਦੇਖ ਸਕਦੇ ਹੋ। ਬਿਲਕੁਲ ਫਰੈਸ਼ ਗੱਡੀ ਹੈ ਜੀ, ਨਵੀਂ ਆਪਾਂ ਇੱਕ ਤਰ੍ਹਾਂ ਦੀ ਕਹਿ ਸਕਦੇ ਹਾਂ। ਗਿਆਰਾਂ ਮਾਡਲ ਹੈ ਪਰ ਕੰਡੀਸ਼ਨ ਬਹੁਤ ਵਧੀਆ ਜੀ। ਦੋ ਚਾਲੀ ਇੱਕ ਵਾਰੀ ਡਿਮਾਂਡ ਮਾਲਕ ਨੇ ਲਾ ਕੇ ਭੇਜੀ ਹੈ। ਵੀ ਆਈ ਪੀ ਨੰਬਰ ਦੇ ਨਾਲ ਗੱਡੀ ਆਪਾਂ ਨੂੰ ਮਿਲ ਜੂਗੀ, ਕਾਗਜ਼ ਪੱਤਰ ਵਗੈਰਾ ਸਾਰਾ ਕੁਝ ਆਪਾਂ ਨੂੰ ਵਧੀਆ ਮਿਲ ਜੂਗਾ। ਜੇ ਕਿਸੇ ਨੇ ਦੇਖਣੀ ਹੈ ਧੂਰੀ ਖੜੀ ਹੈ ਜੀ, ਜਾ ਕੇ ਦੇਖ ਸਕਦੇ ਹੋ। ਜਿਹੜੇ ਓਨਰ ਨੇ, ਜਿਹੜੇ ਮਾਲਕ ਨੇ, ਉਹਨਾਂ ਦਾ ਨੰਬਰ ਨੜਿਨਵੇਂ ਇੱਕ ਸੌ ਪੰਤਾਲੀ ਜ਼ੀਰੋ ਜ਼ੀਰੋ ਤਿੰਨ ਸੌ ਸਤਾਈ। ਕੋਈ ਵੀ ਗੱਲ ਕਰਨੀ, ਕਿਸੇ ਵੀ ਤਰ੍ਹਾਂ ਦੀ ਗੱਲ ਤੁਸੀਂ ਕਰ ਸਕਦੇ ਹੋ। ਸੈਕਿੰਡ ਗੱਡੀ ਆਪਾਂ ਇੱਕ ਹੋਰ ਸਵਿਫਟ ਲੈ ਕੇ ਪਹੁੰਚੇ ਹਾਂ ਜੀ। ਸਵਿਫਟ ਹੈ ਤੇ ਇਹ ਗੱਡੀ ਪੂਰੀ ਵਧੀਆ ਵੀ, ਗੱਡੀ ਦੀ ਕੰਡੀਸ਼ਨ ਚੈੱਕ ਕਰੋ ਤੁਸੀਂ। ਆਪਾਂ ਨੂੰ ਏਰੀਆ ਮਿਲ ਜੂਗਾ ਮੋਗੇ, ਮੋਗੇ ਏਰੀਆ 'ਚ ਗੱਡੀ ਖੜੀ ਹੈ, ਕਿਸੇ ਨੇ ਦੇਖਣੀ ਹੈ ਜਾ ਕੇ ਦੇਖ ਸਕਦੇ ਹੋ। ਮਾਲਕ ਨੇ ਦੱਸਿਆ ਵੀ ਦੋ ਹਜ਼ਾਰ ਨੌ ਮਾਡਲ ਗੱਡੀ ਹੈ, ਪਰ ਗੱਡੀ ਦੀ ਪਾਸਿੰਗ ਰੀਨਿਊ ਹੋਈ ਹੈ ਦੋ ਹਜ਼ਾਰ ਉਨੱਤੀ ਤੱਕ। ਗੱਡੀ ਆਪਾਂ ਨੂੰ ਮਿਲੂਗੀ ਇਹ ਡੀਜ਼ਲ ਵੇਰੀਐਂਟ 'ਚ, ਡੀਜ਼ਲ ਵੇਰੀਐਂਟ 'ਚ ਗੱਡੀ ਮਿਲ ਜੂਗੀ, ਡੀਜ਼ਲ ਤੇ ਗੱਡੀ ਹੈ। ਟਾਇਰ ਆਪਾਂ ਨੂੰ ਬਿਲਕੁਲ ਨਵੇਂ ਫਰੈਸ਼ ਮਿਲ ਜਾਣਗੇ। ਗੱਡੀ ਪੂਰੀ ਵਧੀਆ, punjab ਨੰਬਰ ਹੈ। ਬਾਕੀ ਚਾਰੇ ਪਾਸੇ ਫੋਟੋਆਂ ਇਹਨਾਂ ਨੇ ਖਿੱਚ ਕੇ ਭੇਜੀਆਂ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਘਰ ਦੀ ਗੱਡੀ ਆ, ਮਾਲਕ ਨੇ ਪਰਸਨਲ ਰੱਖੀ ਹੋਈ ਹੈ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ ਦੋ ਲੱਖ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਆ। ਮਾਲਕ ਨੇ ਕਿਹਾ ਵੀ ਘਾਟਾ ਵਾਧਾ ਕਰ ਲਾਂਗੇ, ਕੋਈ ਚੱਕਰ ਵਾਲੀ ਗੱਲ ਹੈ ਨਹੀਂ। ਜਿਹੜੇ ਓਨਰ ਨੇ ਅਠਾਸੀ ਚਾਰ ਸੌ ਸੱਤਰ ਸੋਲਾਂ ਜ਼ੀਰੋ ਗਿਆਰਾਂ ਮਾਲਕ ਦਾ ਇਹ ਨੰਬਰ ਹੈ। ਤੇ ਗੱਲ ਕਿਸੇ ਨੇ ਕਰਨੀ ਹੈ, ਗੱਡੀ ਬਾਰੇ ਕੁਝ ਵੀ ਪੁੱਛਣਾ, ਗੱਲ ਕਰ ਲਓ ਜੀ। ਬਾਕੀ ਵੀਡੀਓ ਦੀ ਆਪਾਂ ਗੱਲ ਕਰ ਰਹੇ ਹਾਂ, ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਗੱਡੀਆਂ ਤੁਸੀਂ ਦੇਖ ਰਹੇ ਹੋ, ਅੱਗੇ ਹੋਰ ਵੀ ਗੱਡੀਆਂ, ਘਰ, ਕੋਠੀ ਸਾਰਾ ਕੁਝ ਤੁਸੀਂ ਦੇਖੋਗੇ। ਮੈਨੂੰ ਕਮੈਂਟ ਨਾਲ ਦੀ ਨਾਲ ਚੱਲਦੀ ਚੱਲਦੀ ਵੀਡੀਓ 'ਚ ਕਰੀ ਜਾਇਓ। ਵੀਡੀਓ ਵਧੀਆ ਲੱਗ ਰਹੀ ਹੈ ਤਾਂ ਲਾਈਕ ਜ਼ਰੂਰ ਕਰ ਦਿਓ ਆਪਣੀ ਵੀਡੀਓ ਨੂੰ। ਹੁਣ ਆਪਾਂ ਆਲਟੋ ਗੱਡੀ ਦੀ ਗੱਲ ਕਰਾਂਗੇ। ਦੋ ਹਜ਼ਾਰ ਅੱਠ ਮਾਡਲ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, ਦੋ ਹਜ਼ਾਰ ਉਨੱਤੀ ਤੱਕ ਆਪਾਂ ਨੂੰ ਗੱਡੀ ਦੀ ਪਾਸਿੰਗ ਮਿਲ ਜੂਗੀ। ਸਮਾਣੇ ਗੱਡੀ ਖੜੀ ਹੈ ਜੀ, punjab ਨੰਬਰ ਆ, ਨੰਬਰ ਪਲੇਟਾਂ ਸਰਕਾਰੀ ਨੇ, ਟਾਇਰ ਟੱਪਾ ਠੀਕ ਆ, ਬੰਪਰ ਬੂੰਪਰ ਵਧੀਆ ਨੇ। ਬਾਕੀ ਤੁਸੀਂ ਦੇਖ ਰਹੇ ਹੋ ਸਾਰਾ ਕੁਝ ਤੁਹਾਡੇ ਸਾਹਮਣੇ ਹੈ।
ਆਲਟੋ ਗੱਡੀ ਹੈ ਜੀ, ਇਹ ਸਿਲਵਰ ਰੰਗ ਦੇ ਵਿੱਚ ਹੈ। ਡਿਮਾਂਡ ਦੀ ਗੱਲ ਕਰੀਏ ਤਾਂ ਇੱਕ ਲੱਖ ਤੇ ਵੀਹ ਹਜ਼ਾਰ ਰੁਪਏ ਡਿਮਾਂਡ ਇਹਨਾਂ ਨੇ ਕੀਤੀ ਹੈ। ਮਾਲਕ ਨੇ ਕਿਹਾ ਵੀ ਘਾਟਾ ਵਾਧਾ ਕਰਾਂਗੇ ਬਹਿ ਕੇ ਲਾਜ਼ਮੀ, ਕਿਸੇ ਨੂੰ ਪਸੰਦ ਆਉਂਦੀ ਹੈ ਸਮਾਣੇ ਘਰੇ ਗੱਡੀ ਖੜੀ ਆ। ਮਾਲਕ ਨੇ ਕਿਹਾ ਵੀ ਘਰੇ ਆ ਜਾਓ, ਪਹਿਲਾਂ ਗੱਡੀ ਨੂੰ ਦੇਖੋ, ਤੋਰ ਕੇ ਦੇਖੋ, ਚਲਾ ਕੇ ਦੇਖੋ, ਇੰਜਣ ਦੇਖਣਾ ਕਿਸੇ ਨੇ ਇੰਜਣ ਦੇਖੋ, ਗੇਅਰ ਗੁੱਛਾ ਜੋ ਵੀ ਦੇਖਣਾ ਸਾਰਾ ਕੁਝ ਤਸੱਲੀ ਕਰੋ, ਦੇਖੋ, ਕਾਗਜ਼ ਪੱਤਰ ਸਾਰਾ ਕੁਝ ਚੈੱਕ ਕਰਕੇ ਤੇ ਉਹ ਤੋਂ ਬਾਅਦ ਰੇਟ ਦੀ ਗੱਲ ਬਾਅਦ ਦੇ ਵਿੱਚ ਕਰਾਂਗੇ। ਮਾਲਕ ਨੇ ਕਿਹਾ ਪਹਿਲਾਂ ਚੈੱਕ ਕਰੋ ਗੱਡੀ ਨੂੰ ਪੂਰੀ, ਜਦੋਂ ਪਸੰਦ ਆ ਜੂਗੀ ਬਹਿ ਕੇ ਰੇਟ ਮੁਕਾ ਲਾਂਗੇ ਤੇ ਗੱਡੀ ਸੇਲ ਕਰ ਦਾਂਗੇ। ਗੱਡੀ ਦੀ ਕੰਡੀਸ਼ਨ ਤੁਸੀਂ ਦੇਖ ਲਈ, ਸਾਰਾ ਕੁਝ ਤੁਹਾਨੂੰ ਪਤਾ ਲੱਗ ਗਿਆ ਹੋਊਗਾ। ਤੇ ਜਿਹੜੇ ਓਨਰ ਨੇ, ਮਾਲਕ ਆਪ ਨੇ ਜਿਹੜੇ ਗੱਡੀ ਦੇ, ਉਹਨਾਂ ਦਾ ਕੰਟੈਕਟ ਨੰਬਰ ਅਠਾਨਵੇਂ ਸੱਤ ਸੌ ਬਾਈ ਪੰਦਰਾਂ ਨੌ ਸੌ ਇਕਾਨਵੇਂ। ਗੱਲ ਕਰੋ ਜੀ ਤੁਸੀਂ ਆਪੇ, ਕੋਈ ਵੀ ਗੱਲ ਕਰਨੀ ਹੈ ਗੱਲ ਕਰਕੇ ਖਰੀਦ ਸਕਦੇ ਹੋ ਇਹ ਤੁਸੀਂ ਗੱਡੀ। ਤੇ ਵੀਡੀਓ ਤੁਸੀਂ ਦੇਖ ਰਹੇ ਹੋ ਜੀ, ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਮੇਰੇ ਭਰਾ, ਕਿਸੇ ਕੋਲੇ ਵੀ ਕੋਈ ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਕਿਸੇ ਵੀ ਏਰੀਏ 'ਚ ਹੈ ਤੁਸੀਂ ਵੇਚਣਾ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜੋ। ਆਪਣੇ ਚੈਨਲ ਦਾ WhatsApp number ਤੁਹਾਨੂੰ ਮਿਲ ਗਿਆ ਹੋਊਗਾ, ਪੂਰੀ ਵੀਡੀਓ 'ਚ ਉੱਪਰ ਹਰੇ ਜਿਹੇ ਅੱਖਰਾਂ 'ਚ ਲਿਖਿਆ ਰਹਿੰਦਾ ਹੈ। ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ, ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ ਕੁਝ ਵੀ ਵੇਚਣਾ ਆਪਣੇ ਕੋਲੇ ਭੇਜੋ, ਇੱਕ ਵੀਡੀਓ ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ, ਤੇ ਆਪਾਂ ਐਡ ਜਿਹੜੀ ਲਗਾਵਾਂਗੇ ਫ੍ਰੀ 'ਚ ਲਗਾਵਾਂਗੇ, ਕੋਈ ਕਮਿਸ਼ਨ ਕਿਸੇ ਪਾਸੋਂ ਕਿਸੇ ਤਰ੍ਹਾਂ ਦਾ ਕਿਸੇ ਪਾਸੋਂ ਕਿਸੇ ਤੋਂ ਨਹੀਂ ਲੈਂਦੇ ਜੀ। ਬਸ ਆਪਣੇ ਕੋਲੇ ਭੇਜ ਦਿਆ ਕਰੋ, ਐਡ ਛੇਤੀ ਤੋਂ ਛੇਤੀ ਆਪਾਂ ਲਗਾ ਦੇਵਾਂਗੇ ਜੀ। ਬਾਕੀ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਕਮੈਂਟ ਕਰਕੇ ਮੈਨੂੰ ਲਾਜ਼ਮੀ ਦੱਸੋ, ਤੇ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਚਲਦੀ ਚਲਦੀ ਵੀਡੀਓ 'ਚ ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ, ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ, ਠੀਕ ਹੈ ਜੀ। ਤੇ ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲ ਇੱਕ ਬੁਲਟ ਪਹੁੰਚੇਗਾ, ਦੋ ਹਜ਼ਾਰ ਤਿੰਨ ਮਾਡਲ ਜ਼ਰੂਰ ਹੈ, ਪੂਰਾ ਮੋਡੀਫਾਈ ਹੋਇਆਗਾ, ਇੰਜਣ ਤੋਂ ਲੈ ਕੇ ਉੱਪਰੋਂ ਲੈ ਕੇ ਨੀਚੇ ਤੱਕ ਤੁਸੀਂ ਚੈੱਕ ਕਰੋ, ਬਹੁਤ ਵਧੀਆ। ਤੇ ਮਾਲਕ ਨੇ ਰੇਟ ਜਿਹੜਾ ਮੰਗਿਆ ਉਹ ਪਝੱਤਰ ਹਜ਼ਾਰ ਰੁਪਇਆ ਕਿਹਾ। ਮਾਲਕ ਨੇ ਕਿਹਾ ਵੀ ਬਹਿ ਕੇ ਕਰ ਲਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ, ਰੇਟ ਹੋ ਜਾਊਗਾ। ਪੁੱਠੇ ਗੇਅਰ ਵਾਲਾ ਬੁਲਟ ਆ, ਕਾਫੀ ਡਿਮਾਂਡ ਆਉਂਦੀ ਰਹਿੰਦੀ ਆਪਣੇ ਕੋਲੇ, ਤੇ ਆਪਾਂ ਲੈ ਕੇ ਪਹੁੰਚੇ ਹਾਂ ਤਰਨ ਤਾਰਨ ਏਰੀਏ ਚੋਂ, ਇਲੈਕਟਰਾ ਹੈ ਜੀ ਇਹ। ਤੇ ਕਿਸੇ ਨੇ ਗੱਲ ਕਰਨੀ ਹੈ, ਕੋਈ ਵੀ ਕੁਝ ਵੀ ਪੁੱਛਣਾ, ਤੁਹਾਨੂੰ ਮਾਲਕ ਦਾ ਮੋਬਾਈਲ ਨੰਬਰ ਮਿਲ ਜੂਗਾ। ਜੇ ਆਪਾਂ ਇਹਦਾ ਇੰਜਣ ਵਗੈਰਾ ਦੇਖੀਏ ਤਾਂ ਮਾਲਕ ਨੇ ਦੱਸਿਆ ਵੀ ਸਾਰਾ ਕੁਝ ਵਧੀਆ ਜੈਨੂਅਨ ਹੈ, ਕੋਈ ਬਾਅਦ ਚ ਇੰਜਣ ਨਹੀਂ ਹੋਇਆ, ਨਾ ਹੀ ਕੋਈ ਕਮੀ ਪੇਸ਼ੀ ਆਪਾਂ ਨੂੰ ਮਿਲੂਗੀ। ਰੇਟ ਦੇ ਵਿੱਚ ਵੀ ਕਟੌਤੀ ਹੋ ਜੂਗੀ। ਕਿਸੇ ਨੂੰ ਪਸੰਦ ਆਉਂਦਾ, ਮਾਲਕ ਨੇ ਕਿਹਾ ਘਰੇ ਆ ਜਾਓ, ਦੇਖ ਲਓ, ਤੋਰ ਕੇ ਦੇਖ ਲਓ ਤੇ ਸਾਰਾ ਕੁਝ ਦੇਖ ਕੇ ਪੁੱਛ ਪੜਤਾਲ ਆਪਦੀ ਕਰਕੇ ਜਿਹੜੀ ਵੀ ਗੱਲ ਕਰਨੀ ਹੈ ਕਰੋ, ਤੇ ਗੱਲ ਕਰਕੇ ਪੂਰੀ ਤੇ ਖਰੀਦ ਸਕਦੇ ਹੋ। ਮਾਲਕ ਦਾ ਜਿਹੜਾ ਮੋਬਾਈਲ ਨੰਬਰ ਹੈ ਉਹ ਆਪਾਂ ਸਕਰੀਨ ਤੇ ਵੀ ਦੇ ਰੱਖਿਆ, ਚੁਰਾਸੀ ਤਿੰਨ ਸੌ ਇਕਹੱਤਰ ਅਠਾਸੀ ਪੰਜ ਸੌ ਪਚੱਤਰ। ਗੱਲ ਕਰ ਲਿਓ ਜਿਹੜੀ ਵੀ ਗੱਲ ਤੁਸੀਂ ਕਰਨਾ ਚਾਹੁੰਦੇ ਹੋ, ਕਿਸੇ ਵੀ ਤਰ੍ਹਾਂ ਦੀ ਕੋਈ ਵੀ।
ਹੁਣ ਆਪਾਂ ਗੱਲ ਕਰਾਂਗੇ, ਇੱਕ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜਮਾ ਸਸਤੀ ਜੀ। ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਮਾਰੂਤੀ ਅੱਠ ਸੌ, ਦੋ ਹਜ਼ਾਰ ਤਿੰਨ ਮਾਡਲ ਆਪਾਂ ਨੂੰ ਗੱਡੀ ਮਿਲ ਜੂਗੀ। ਜ਼ੀਰੋ ਪੁਆਇੰਟ ਦੋ ਇੰਜਣ ਆਪਾਂ ਨੂੰ ਮਿਲ ਜੂਗਾ, ਏਸੀ ਹੀਟਰ ਵਰਕਿੰਗ ਚ ਹੈ, ਕੰਪਨੀ ਫਿਟਡ ਆਪਾਂ ਨੂੰ ਏਸੀ ਹੀਟਰ ਮਿਲ ਜੂਗਾ। ਗੱਡੀ punjab ਨੰਬਰ ਹੈ, ਪੂਰੀ ਵਧੀਆ ਸੋਹਣੀ ਗੱਡੀ ਹੈ ਤੇ ਫਸਟ ਓਨਰ ਹੈ ਜੀ, ਪਹਿਲੇ ਨਾਮ ਹੈ ਗੱਡੀ। ਤੇ ਰੇਟ ਮਾਲਕ ਨੇ ਬਿਆਲੀ ਹਜ਼ਾਰ ਰੁਪਏ ਕਿਹਾ ਹੈ। ਮਾਲਕ ਨੇ ਕਿਹਾ ਵੀ ਘਾਟਾ ਵਾਧਾ ਕਰ ਲਾਂਗੇ ਬਹਿ ਕੇ, ਇੱਕ ਵਾਰੀ ਡਿਮਾਂਡ ਬਿਆਲੀ ਹਜ਼ਾਰ ਰੁਪਏ। ਜਿਹਨੂੰ ਵੀ ਗੱਡੀ ਪਸੰਦ ਆਉਂਦੀ ਹੈ, ਮਾਲਕ ਨੇ ਕਿਹਾ ਘਰੇ ਆ ਜਾਓ, ਦੇਖ ਲਿਓ, ਤੋਰ ਕੇ ਦੇਖ ਲਿਓ, ਸਟਾਰਟ ਕਰਕੇ ਪੂਰੀ ਤਸੱਲੀ ਕਰਕੇ ਉਹ ਤੋਂ ਬਾਅਦ ਗੱਡੀ ਨੂੰ ਖਰੀਦ ਸਕਦੇ ਹੋ ਜੀ। ਜਿਹੜੇ ਮਾਲਕ ਨੇ ਉਹਨਾਂ ਦਾ ਨੰਬਰ ਚੁਰਾਨਵੇਂ ਇੱਕ ਸੌ ਤਿਹੱਤਰ ਇਕੱਤੀ ਚਾਰ ਸੌ ਸੱਤ, ਗੱਲ ਕਰ ਲਿਓ ਜਿਹੜੀ ਵੀ ਗੱਲ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਰਨੀ ਹੋਵੇ। ਹੁਣ ਗੱਲ ਕਰਦੇ ਹਾਂ ਜੀ ਆਪਾਂ ਜਿਹੜਾ ਘਰ ਲੈ ਕੇ ਪਹੁੰਚੇ ਹਾਂ, ਘਰ ਦੀ ਪੂਰੀ ਆਪਾਂ ਗੱਲ ਕਰਦੇ ਹਾਂ। ਜਗ੍ਹਾ ਤੁਹਾਨੂੰ ਪਹਿਲਾਂ ਮੈਂ ਦੱਸ ਦਿੰਦਾ, ਵੱਡੇ ਪੰਜ ਮਰਲੇ ਜਗ੍ਹਾ ਆਪਾਂ ਨੂੰ ਮਿਲ ਜੂਗੀ। ਜਿਹੜੇ ਵੱਡੇ ਮਰਲੇ ਹੁੰਦੇ ਆ, ਪੰਜ ਮਰਲੇ ਜਗ੍ਹਾ ਦੇ ਵਿੱਚ ਘਰ ਬਣਿਆ ਹੋਇਆ, ਰਜਿਸਟਰੀ ਵਾਲੀ ਜਗ੍ਹਾ। ਤੇ ਸਾਢੇ ਕੁ ਤਿੰਨ ਲੱਖ ਰੁਪਈਆ ਡਿਮਾਂਡ ਇਹਨਾਂ ਨੇ ਕੀਤੀ ਹੈ, ਕੋਈ ਫਿਕਸ ਰੇਟ ਨਹੀਂ ਹੈਗਾ ਜੀ, ਘਾਟਾ ਵਾਧਾ ਮੌਕੇ ਤੇ ਕੀਤਾ ਜਾਊਗਾ। ਵੀਡੀਓ 'ਚ ਸਾਰਾ ਕੁਝ ਤੁਸੀਂ ਦੇਖ ਰਹੇ ਹੋ। ਜੇ ਆਪਾਂ ਏਰੀਆ ਦੀ ਗੱਲ ਕਰੀਏ ਤਾਂ ਮੋਗੇ ਏਰੀਆ 'ਚ ਆਪਾਂ ਨੂੰ ਇਹ ਘਰ ਮਿਲੂਗਾ, ਮੋਗੇ ਤੋਂ ਡੇਢ ਕੁ ਕਿਲੋਮੀਟਰ ਦੂਰੀ ਤੇ ਹੈ। ਇੱਕ ਬੂਨਾ ਚੌਂਕ ਆਉਂਦਾ ਜੀ, ਉੱਥੇ ਜੀ ਹੈ, ਬੋਲੀ ਸਭ ਤੋਂ ਅੱਗੇ ਹੈ, ਰਾਮਨਗਰ ਬਸਤੀ ਇਹਨਾਂ ਨੂੰ ਖਾਸ ਹੈਗੀ। ਸਾਢੇ ਕੁ ਤਿੰਨ ਲੱਖ ਰੁਪਈਆ ਡਿਮਾਂਡ ਹੈ, ਗੱਡੀ ਵਗੈਰਾ ਗਲੀ ਦੇ ਵਿੱਚ ਆ ਜਾਂਦੀ ਹੈ। ਤੇ ਬਾਕੀ ਤੁਸੀਂ ਸਾਰਾ ਕੁਝ ਦੇਖ ਰਹੇ ਹੋ ਵੀਡੀਓ 'ਚ, ਸਾਰਾ ਕੁਝ ਤੁਹਾਨੂੰ ਪਤਾ ਲੱਗ ਗਿਆ ਹੋਊਗਾ। ਮਾਲਕ ਦਾ ਮੋਬਾਈਲ ਨੰਬਰ ਆਪਾਂ ਸਕਰੀਨ ਤੇ ਦੇ ਵੀ ਦਿੱਤਾ ਸੀਗਾ, ਤੁਹਾਨੂੰ ਮਿਲ ਗਿਆ ਹੋਊਗਾ। ਤੇ ਪੂਰੀ ਗੱਲ ਆਪੇ ਕਰ ਲਿਓ ਜਿਹੜੀ ਵੀ ਗੱਲ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਤੁਸੀਂ ਕਰਨਾ ਜੇਕਰ ਚਾਹੁੰਦੇ ਹੋ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ, ਵਧੀਆ ਲੱਗੀ ਹੈ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੇ ਕਿਸੇ ਨੇ ਐਡ ਕਰਵਾਉਣੀ ਹੈ ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ ਦੀ, ਆਪਣੇ ਕੋਲੇ ਭੇਜ ਦਿਓ ਵੀਡੀਓ, ਜਾਣਕਾਰੀ, ਫੋਟੋਆਂ। ਨੰਬਰ ਆਪਣਾ ਪੂਰੀ ਵੀਡੀਓ 'ਚ ਉੱਪਰ ਹਰੇ ਜਿਹੇ ਅੱਖਰਾਂ 'ਚ ਲਿਖਿਆ ਰਹਿੰਦਾ, ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ, ਚਾਹੇ ਕਿੱਥੋਂ ਵੀ ਤੁਸੀਂ ਦੇਖ ਲਓ, ਬਸ ਆਪਣੇ ਕੋਲੇ ਭੇਜਣ ਦੀ ਦੇਰ ਹੈ।